ਹਾਂਜੀ, ਬਸ ਵਧੀਆ। ਬਹੁਤ ਇੰਟਰਸਟਿੰਗ ਟੌਪਿਕ ਹੈਗਾ ਤੇ I think mortgage ਤੇ ਰੀਅਲ ਸਟੇਟ ਤਾਂ ਹਰ ਬੰਦਾ ਵਾਕਿਫ ਵੀ ਹੈ ਤੇ ਇੰਟਰਸਟ ਵੀ ਰੱਖਦਾ। ਸੋ ਮੇਰਾ ਸਪੈਸੀਫਿਕਲੀ ਕੁਐਸਚਨ ਹੈਗਾ ਹੈ ਕਿ ਜਿਵੇਂ ਕੋਵਿਡ ਦੇ ਦੌਰਾਨ ਵੀ ਤੇ ਬਾਅਦ ਦੇ ਵਿੱਚ ਵੀ ਲੋਕ ਨੇ ਬੜਾ ਇੰਟਰਸਟ ਦਿਖਾਇਆ ਹੈ ਨਾ ਪ੍ਰੀ ਕੰਸਟਰਕਸ਼ਨ ਨੂੰ ਲੈ ਕੇ। ਸੋ ਮੇਰਾ ਸਪੈਸੀਫਿਕਲੀ ਕੁਐਸਚਨ ਇਹ ਹੈਗਾ ਹੈ ਕਿ ਪ੍ਰੀ ਅਪਰੂਵਲ ਪਹਿਲਾਂ ਵੀ ਤੇ ਹੁਣ ਤਾਂ ਖੈਰ ਜ਼ਿਆਦਾ ਹੀ ਬਿਲਡਰ ਜਿਹੜਾ ਮੰਗ ਰਿਹਾ ਹੈ। ਸੋ ਮੇਰਾ ਇਹ ਕੁਐਸਚਨ ਹੈ ਕਿ ਪ੍ਰੀ ਅਪਰੂਵਲ ਪਹਿਲਾਂ ਲੈਣ ਦੇ ਟਾਈਮ ਤੇ ਜਦੋਂ ਕਲੋਜ਼ਿੰਗ ਆਂਦੀ ਆ, ਰਾਈਟ, ਇੱਕ ਤਾਂ ਹੁੰਦਾ ਮੈਂ ਦੇਖਿਆ ਹੈ ਕਿ ਪ੍ਰੀ ਅਪਰੂਵਲ ਲੋਕੀ ਲੈ ਲੈਂਦੇ ਆ, ਕੋਈ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਹੈ, ਕੋਈ ਪੇਪਰ ਜਿਹੜਾ ਹੈ ਗੋ ਥਰੂ ਨਹੀਂ ਹੁੰਦਾ, ਪਰ ਜਦੋਂ ਉਹਨਾਂ ਦੀ ਕਲੋਜ਼ਿੰਗ ਆਉਂਦੀ ਹੈ ਤੇ ਉਹੀ ਪ੍ਰੀ ਅਪਰੂਵਲ ਤੇ ਕੁਐਸਚਨ ਮਾਰਕ ਲੱਗ ਜਾਂਦਾ ਹੈ ਤੇ ਬਹੁਤ ਸਾਰੀਆਂ ਚੀਜ਼ਾਂ, ਇਨਕਮ ਵੈਰੀਫਿਕੇਸ਼ਨ ਹੋ ਗਈਆਂ, ਸਟੇਟਮੈਂਟਸ ਹੋ ਗਈਆਂ, ਕਿਹੜੀ ਜੌਬ ਕੰਮ ਕਰਦੇ ਹੈ, ਠੀਕ ਹੈ, ਪਿਛਲੇ ਤਿੰਨ ਮਹੀਨੇ ਛੇ ਮਹੀਨੇ ਤੱਕ ਦਾ ਡਾਟਾ ਫੋਰੋ ਲੈ ਜਾਂਦਾ ਹੈ।
ਹਾਂਜੀ।
ਸੋ ਇਹ ਜਿਹੜੀ ਹੈ ਇਹ ਡਿਫਰੈਂਟ, ਇਹ ਕਿਉਂ ਇਹ ਚੀਜ਼ਾਂ ਹੁੰਦੀਆਂ exactly as a mortgage you know agent?
ਹਾਂਜੀ। ਅ, ਦੇਖੋ ਜੀ, ਮੈਂ ਰੀਅਲ ਅਸਟੇਟ ਦੇ ਵਿੱਚ ਕੰਮ ਕਰਦੀ ਹਾਂ, ਜਿੰਨਾ ਕੁ ਮੈਂ ਦੇਖਿਆ ਆਸੇ-ਪਾਸੇ, ਮੈਂ ਸਿਰਫ ਆਪਣੇ ਐਕਸਪੀਰੀਅੰਸ ਤੋਂ ਦੱਸ ਸਕਦੀ ਹਾਂ। ਮੇਰੇ ਖਿਆਲ 'ਚ ਜਿਹੜਾ ਜਿਹੜੇ ਟਾਈਮ ਦੀ ਤੁਸੀਂ, ਵਿਪਨ, ਗੱਲ ਕਰ ਰਹੇ ਹੋ ਨਾ, ਉਹ ਟਾਈਮ ਇੱਦਾਂ ਦਾ ਸੀਗਾ ਕਿ ਆਪਾਂ ਨੂੰ ਵੀ ਪਤਾ ਕਿ ਹਰ ਚੀਜ਼ ਫੇਕ ਮੋਰਗੇਜਿਸ ਦਾ ਵੀ ਸਾਰਿਆਂ ਨੂੰ ਪਤਾ ਕਿ ਇਹ ਸਭ ਕੁਝ ਹੋ ਰਿਹਾ ਸੀ, ਹਨਾ। ਤੇ ਜਿਵੇਂ ਸਾਰਿਆਂ ਨੂੰ ਨਾ ਅੰਦਰ ਪਤਾ ਹੀ ਸੀਗਾ ਕਿ ਅਸੀਂ ਇਹਨੂੰ ਅਪਰੂਵ ਕਰਵਾ ਹੀ ਦੇਵਾਂਗੇ। ਮੈਨੂੰ ਪਤਾ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਉਹ ਉਹ ਫੇਕ ਲੈਟਰ ਆਉਂਦਾ ਹੁੰਦਾ ਸ ਜਾਂ ਕੋਈ ਵੀ ਤੁਹਾਨੂੰ ਪ੍ਰੀ ਅਪਰੂਵਲ ਦੇ ਦਿੰਦਾ ਸੀ, ਉਸ ਤੋਂ ਬਾਅਦ ਮਤਲਬ ਉਹਦੇ ਉਹਦੀ ਕੋਈ ਵੈਲਿਊ ਨਹੀਂ ਸੀ ਹੁੰਦੀ। ਇਹ ਵੀ ਉਹਦੇ ਉਹੀ ਹੈ ਕਿ ਪਹਿਲਾਂ ਉਦੋਂ ਸਭ ਕੁਝ ਚੱਲੀ ਜਾਂਦਾ ਸੀਗਾ, ਹੁਣ ਥੋੜ੍ਹੀ ਸਟ੍ਰਿਕਟਨੈਸ ਹੋ ਗਈ ਹੈ ਤੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਹੁਣ ਉਹੀ ਬੈਂਕਾਂ, ਹੁਣ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ, ਹਨਾ। ਸੋ ਇਹ ਹੈ ਤਾਂ ਵੈਸੇ ਅਨਫੋਰਚੂਨੇਟ ਹੀ ਆ, ਬਟ ਆਪਾਂ ਨੂੰ ਵੀ ਪਤਾ ਆਪਾਂ ਇਸੇ ਹੀ ਸਿਸਟਮ ਦਾ ਸਾਰੇ ਦਾ ਪਾਰਟ ਆ। ਸੋ ਹੋਪਫੁਲੀ, ਹਨਾ, ਆਪਣੇ ਲੋਕ ਹੀ ਆ ਜਿਹੜੇ ਵਿੱਚ ਆਪਾਂ ਮਤਲਬ ਕਰ ਰਹੇ ਆ ਇਹ ਕੰਮ, ਸੋ ਥੋੜ੍ਹਾ ਜਿਹਾ ਇਹਦੇ ਤੋਂ ਸਿੱਖ ਲੈਣ। ਬਾਕੀ ਜੇ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਇਹਦੇ ਤੇ ਤਾਂ ਡੈਫੀਨਿਟਲੀ, ਮਤਲਬ ਜਿਹੜਾ ਉਹਨਾਂ ਦਾ ਕੁਐਸਚਨ ਆ ਕਿ ਕੋਈ ਆਨਸਰ ਤੁਸੀਂ ਇਹਦੇ ਤੇ ਦੇਣਾ ਚਾਹੋਗੇ?
ਦੇਖੋ, ਫੇਕ ਮਾਰਗੇਜਸ ਜਿਹੜੀਆਂ ਪਹਿਲਾਂ ਹੁੰਦੀਆਂ ਸੀ, ਲੋਕਾਂ ਨੇ ਖੁਦ ਹੀ ਕਰਵਾਈਆਂ ਸੀ।
ਹੂੰ ਹੂੰ
ਹਾਂਜੀ, ਤੇ ਜੇ ਹੁਣ ਉਹ ਘੱਟ ਹੋ ਰਹੀਆਂ ਤਦ ਵੀ ਲੋਕਾਂ ਨੂੰ ਪ੍ਰੋਬਲਮ ਆ। ਪਰ ਕੀ ਹੈ ਨਾ ਕਿ it's all for your favour.
ਬਿਲਕੁਲ।
ਜੇ ਹੁਣ ਅੱਜ ਤੁਸੀਂ ਇੱਥੇ ਹੁਣ ਇੰਨੀ ਰੀਅਲ ਸਟੇਟ ਦਾ ਮਾੜਾ ਹਾਲ ਹੋਇਆ ਹੈ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਜੇ ਮੈਂ ਕਹਾਂ ਤਾਂ ਫੇਕ ਮਾਰਗੇਜਸ ਦਾ ਹੀ ਕੀਤਾ ਕਰਾਇਆ ਆ।
ਹੂੰ ਹੂੰ ਹੂੰ
ਪਰ ਕੀ ਕਰ ਸਕਦੇ ਹੁਣ, ਜੋ ਹੋ ਗਿਆ ਸੋ ਹੋ ਗਿਆ। Think about future.
Vipan, ਤੁਸੀਂ ਵੈਸੇ ਕੀ ਕੰਮ ਕਰਦੇ ਹੋ, ਜੇ if you don't mind me asking?
ਹਾਂਜੀ, ਮੈਂ ਰੀਅਲ ਐਸਟੇਟ ਵੀ ਕਰਦਾ ਹਾਂ ਤੇ ਮੈਂ ਇੰਸ਼ੋਰੈਂਸ ਏਜੰਟ we. I do life insurance and investments as well.
ਅੱਛਾ ਜੀ।
ਸੋ ਹਾਂ, ਦੋਵਾਂ ਹੀ ਮੇਰਾ ਇੰਟਰਸਟ ਹੈ ਤੇ ਦੋਵਾਂ ਹੀ, ਕਿਉਂਕਿ ਦੋਵੇਂ ਹੀ ਬ੍ਰਦਰ ਸਿਸਟਰ ਹੈ, they are all are well connected to each other.
ਹਾਂਜੀ।
ਸੋ ਇਹ ਜਿਹੜਾ ਹੈਗਾ ਨਾ, ਵੈਸੇ ਤਾਂ ਪ੍ਰੀ ਅਪਰੂਵਲ ਬੜੀ ਜ਼ਰੂਰੀ ਹੈ ਕਿਉਂਕਿ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਬਾਅਦ ਚ ਕੋਈ ਸਰਪ੍ਰਾਈਜ਼ ਨਾ ਹੋਵੇ। ਬਟ ਕਹਿਣ ਦਾ ਮੇਨ ਗੱਲ ਇਹ ਵੀ ਹੈਗਾ ਕਿ ਪ੍ਰੀ ਅਪਰੂਵਲ, ਫਰਜ਼ ਕਰੋ ਕਿਸੇ ਕਲਾਇੰਟ ਨੇ ਪ੍ਰੀ ਅਪਰੂਵਲ ਲੈ ਲਈ ਹੈ, ਦੋ ਸਾਲ ਬਾਅਦ ਪ੍ਰੋਜੈਕਟ ਕਲੋਜ਼ਿੰਗ ਤੇ ਆ ਰਿਹਾ ਹੈ। ਦੋ ਸਾਲ ਦੇ ਦੌਰਾਨ ਬਹੁਤ ਚੀਜ਼ਾਂ ਹੋ ਜਾਂਦੀਆਂ ਹੈ ਕਿ ਬੰਦੇ ਦੀ ਕਈ ਵਾਰ ਜੌਬ ਰਹਿੰਦੀ ਹੈ, ਨਹੀਂ ਰਹਿੰਦੀ ਹੈ, ਰਾਈਟ, ਸਿੱਕ ਹੋ ਜਾਂਦਾ ਹੈ, ਕੋਈ ਹੋਰ ਇਸ਼ੂ ਆ ਜਾਂਦੇ ਆ। ਹੋ ਸਕਦਾ ਹੈ ਕਿ ਵੀ ਬਿਲਡਰ ਬਿਲਡਰ ਹੀ ਹੋ ਸਕਦਾ ਹੈ ਕਿ ਵੀ ਕਲੋਜ਼ਿੰਗ ਦੇ ਟਾਈਮ ਤੇ you know ਜੇ ਕੈਪਟ ਨਹੀਂ ਹੈਗੀ ਹੈ ਚਾਰਜਿਸ, ਉਹ ਤੋਂ ਉਸ ਟਾਈਮ ਕਲੋਜ਼ਿੰਗ ਕੋਸਟ ਹੀ ਬਹੁਤ ਜ਼ਿਆਦਾ ਮੰਗਣੀ ਸ਼ੁਰੂ ਕਰਦੇ, ਬੰਦੇ ਕੋਲ ਹੁੰਦੇ ਹੀ ਨਹੀਂ। ਸੋ ਉਸ ਟਾਈਮ ਤੇ ਜਿੰਨੀ ਕੀ ਮੋਰਗੇਜ ਉਹਦੀ ਅਪਰੂਵ ਹੋਈ ਆ, ਉਹ ਫਿਰ ਕਿਹੜੇ ਕਿਹੜੇ ਫੈਕਟਰ ਆ ਉਹ ਇਫੈਕਟ ਕਰ ਸਕਦੇ ਆ?
ਹਾਂਜੀ।
ਪ੍ਰੀ ਅਪਰੂਵਲ ਹੋ ਗਈ ਹੈ, ਸਾਰੀ ਹੋ ਗਈ ਹੈ, ਬਟ ਕਲੋਜ਼ਿੰਗ ਦੇ ਟਾਈਮ ਤੇ ਕੀ ਇਹੋ ਜਿਹੇ ਫੈਕਟਰ ਹੈ ਜਿਹੜੇ ਫਿਰ ਵੀ ਇਫੈਕਟ ਕਰ ਸਕਦੇ ਕਿ ਤੁਹਾਡੀ ਮੋਰਗੇਜ ਹੋਵੇ ਨਾ?
ਤੁਹਾਨੂੰ ਕਿਹੜੀ ਕਿਹੜੀ ਚੀਜ਼ ਲੱਗਦੀ ਹੈ ਕਿ?
ਮੀਨਸ ਤੁਸੀਂ ਆਪਣਾ ਕ੍ਰੈਡਿਟ ਸਕੋਰ ਅੱਛਾ ਕਰਕੇ ਰੱਖੋ। ਇੱਕ ਤਰ੍ਹਾਂ ਨਾਲ ਉਹਨਾਂ ਨੇ ਉਹ ਦੁਬਾਰਾ ਫਿਰ ਚੀਜ਼ਾਂ ਦੇਖਣੀਆਂ ਹੁੰਦੀਆਂ, ਤੁਹਾਡੇ ਜੋ ਬੈਂਕ ਦੇ ਵਿੱਚ ਅਮਾਊਂਟ ਆ, ਜੋ ਕਲੋ- ਅ, ਤੁਹਾਡੀ ਕਲੋਜ਼ਿੰਗ ਕਾਸਟ ਆ, ਉਹ ਹੋਣੀ ਚਾਹੀਦੀ ਆ ਤੇ ਬੈਂਕ ਦੀਆਂ ਸਟੇਟਮੈਂਟਸ ਜਿਹੜੀਆਂ ਕੀਪ ਕਰਕੇ ਰੱਖੋ ਸਾਰੇ ਸਟੱਫ।
ਹਾਂਜੀ ਵਿਪਨ, ਪਰ ਦੇ- ਦੇਖਿਆ ਜਾਵੇ ਨਾ, ਜਿਹੜੀ ਆਪਾਂ ਪਿਛਲੀ ਮਾਰਕੀਟ ਦੀ ਗੱਲ ਕਰ ਰਹੇ ਹਾਂ ਹਨਾ, ਹੁਣ ਮੈਂ ਮੈਂ ਵੀ ਕਈਆਂ ਨੂੰ ਜਾਣਦੀ ਸੀ ਜਿਹੜੇ ਮੇਰੇ ਕਲਾਇੰਟਸ ਵੀ ਸੀਗੇ ਹਨਾ, ਤੇ ਉਹਨਾਂ ਦੀ ਉਸ ਟਾਈਮ ਦੇ ਉੱਤੇ ਪ੍ਰੀ ਅਪਰੂਵਲ ਹੋਇਆ ਹੋਇਆ ਸੀਗਾ, ਬਟ ਜਦੋਂ ਲੇਟਰ ਔਨ ਹੁਣ ਆਹ ਵਾਲਾ ਟਾਈਮ ਆਇਆ, ਬੈਂਕ ਦਾ ਤਾਂ ਆਪਾਂ ਨੂੰ ਵੀ ਪਤਾ, ਦੇਖੋ ਜੇ ਹੁਣ ਮਾਰਕੀਟ ਵੈਲਿਊ ਹੀ ਪ੍ਰਾਪਰਟੀ ਦੀ ਘਟ ਗਈ ਆ ਲੱਖ ਡਾਲਰ, ਤਾਂ ਬੈਂਕ ਨੇ ਉਹ ਡੈਫੀਨਿਟਲੀ ਪ੍ਰੀ ਅਪਰੂਵਲ ਓਨੇ ਦਾ ਹੀ ਦੇਣਾ ਜੋ ਮਾਰਕੀਟ ਵੈਲਿਊ ਚੱਲ ਰਹੀ ਆ ਪ੍ਰਾਪਰਟੀ ਦਾ ਅਪਰੇਜ਼ਲ ਕਰਵਾ ਕੇ ਹਨਾ।
ਹੂੰ
ਤੁਹਾਨੂੰ ਵੀ ਪਤਾ, ਤੁਸੀਂ ਵੀ ਰੀਅਲ ਏਸਟੇਟ 'ਚ ਹੀ ਹੋ। ਸੋ ਉਹ ਤਾਂ ਫਿਰ ਉਹੀ ਹੈ ਕਿ ਆਪਣੇ ਕੋਲੋਂ ਹੀ ਪਾਣੇ ਪੈਂਦੇ ਆ ਹਰ ਇੱਕ ਨੂੰ। ਸੋ ਇਹੀ ਰੀਜ਼ਨ ਹੋਇਆ ਕਿ ਹੁਣ ਇਹ ਆਪਾਂ ਨੂੰ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹੜੀਆਂ ਕਲੋਜ਼ਿੰਗਾਂ ਪ੍ਰੋਪਰ ਨਹੀਂ ਹੋ ਰਹੀਆਂ ਜਾਂ ਇੰਨੀ ਜ਼ਿਆਦਾ ਫਲੱਡ ਆਈ ਹੋਈ ਆ ਹਨਾ ਲਿਸਟਿੰਗਸ ਦੀ। ਸੋ ਰੀਜ਼ਨ ਇਹ ਹੈ। ਵੈਸੇ ਤੁਹਾਨੂੰ ਕੀ ਲੱਗਦਾ as a real estate agent ਵੀ ਤੁਸੀਂ ਆਸੇ-ਪਾਸੇ ਕੀ ਦੇਖਿਆ ਆਪਣੇ?
ਦੇਖੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਬਹੁਤ ਕਲਾਇੰਟ ਆਏ ਜਿਨ੍ਹਾਂ ਦੇ ਮੋਰਗੇਜ ਡਿਊਰਿੰਗ ਸਪੈਸ਼ਲੀ ਜਿਹੜੇ ਹੈਗੇ ਆਪਣਾ ਕੋਵਿਡ ਦੇ ਦੌਰਾਨ ਬੜੀ ਹੌਟ ਮਾਰਕੀਟ ਸੀ। ਕਈ ਹੈ ਮੈਂ ਕਈ ਕਲਾਇੰਟ ਜਿਹੜੇ ਵਾਪਸ ਮੋੜੇ ਉਹਨਾਂ ਨੂੰ ਇਹੀ ਕਹਿ ਕੇ ਕਿ ਵੀ ਮੈਨੂੰ ਲੱਗਿਆ ਨਹੀਂ। ਲਿਟਰਲੀ ਜਿੱਥੇ ਮੈਂ ਆਪਣੇ ਪੈਸੇ ਨਹੀਂ ਪਾ ਸਕਦਾ ਨਾ, ਉੱਥੇ ਮੈਂ ਕਦੀ ਵੀ ਸੁਜੈਸਟ ਨਹੀਂ ਕਰਦਾ। ਇਹੋ ਜਿਹੀ ਗੱਲ ਨਹੀਂ ਕਿ ਕੋਵਿਡ ਦੇ ਦੌਰਾਨ ਮੈਂ ਨਹੀਂ ਬਣਾਏ ਪੈਸੇ। ਮੈਂ ਇੱਕ ਡੀਲ ਦੇ ਵਿੱਚ ਪੈਸਾ ਪਾਇਆ, ਦੋ ਲੱਖ ਕੱਢਿਆ, ਪਰ ਉਹ ਤੋਂ ਬਾਅਦ ਮੈਂ ਪ੍ਰੀ ਕੰਸਟਰਕਸ਼ਨ 'ਚ ਪੈਸਾ ਨਹੀਂ ਪਾਇਆ ਕਿਉਂਕਿ ਮੈਨੂੰ ਕੋਈ ਪ੍ਰੋਜੈਕਟ ਹੀ ਨਹੀਂ ਇਹੋ ਜਿਹਾ ਲੱਭਿਆ, ਰਾਈਟ?
ਹੂੰ ਹੂੰ ਹੂੰ
ਹੁਣ ਗੱਲ ਇਹ ਆ ਜਾਂਦੀ ਕਿ ਆਪਣੇ ਲੋਕੀ ਇਹ ਚੀਜ਼ ਭੁੱਲ ਜਾਂਦੇ ਆ ਕਿ ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ ਆ ਪੈਸੇ ਪਾਉਣ ਦਾ ਤੇ ਪੈਸੇ ਕੱਢਣ ਦਾ,
ਹੂੰ ਹੂੰ ਹਾਂਜੀ
ਰਾਈਟ।
ਰਾਈਟ? ਪਰ ਜਿੱਥੋਂ ਤੱਕ ਤੁਸੀਂ ਗੱਲ ਕਹੀ ਹੈ, ਇਹ ਵੀ ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਦੋਂ ਆਪਾਂ ਕੋਈ ਵੀ ਪ੍ਰੋਜੈਕਟ, ਹੁਣ ਜੇ ਫਰਜ਼ ਕਰੋ ਹੁਣ ਵੀ ਬਹੁਤ ਡੀਲਾਂ ਆ ਰਹੀਆਂ, ਤੁਸੀਂ ਮੰਥਲੀ ਜਿਹੜਾ ਆ ਆਪਣਾ ਹੈ ਨਾ ਇੰਨੀ ਇੰਨੀ ਪੇਮੈਂਟ ਪਾ ਦਿਓ, ਦੋ ਤਿੰਨ ਸਾਲ you know wait ਕਰੋ, ਪ੍ਰੋਜੈਕਟ ਕਲੋਜ਼ ਹੋ ਜਾਏਗਾ। ਬਟ ਇੰਟਰਸਟਿੰਗ ਫੈਕਟ is ਕਿ pre construction is very you know paper ਦੇ ਉੱਤੇ ਪੈਸਾ ਬਣਾਉਣਾ ਵੀ ਤੇ ਉਹਦੇ ਅਕੋਰਡਿੰਗ ਜਿਹੜਾ ਆ ਪੈਸਾ ਕੱਢਣਾ ਬੜਾ ਫਾਇਦੇਮੰਦ ਵੀ ਹੈ ਤੇ ਰਿਸਕੀ ਵੀ ਬਹੁਤ ਜ਼ਿਆਦਾ ਆ, ਰਾਈਟ?
ਹਾਂਜੀ
ਕਈ ਵਾਰ ਤਾਂ ਲੋਕਾਂ ਦੇ ਪ੍ਰਾਇਮਰੀ ਰੈਜ਼ੀਡੈਂਸ ਤੱਕ ਵਿਕ ਜਾਂਦੇ ਆ ਇਹਨਾਂ ਦੇ ਚੱਕਰਾਂ ਦੇ ਵਿੱਚ।
ਬਿਲ ਬਿਲਕੁਲ।
ਪਰ ਇਹ ਹੈ ਕਿ ਵੀ ਪਰ ਇਹ ਕਿ ਜਦੋਂ ਆਪਾਂ ਇੱਕ ਪ੍ਰੀ ਕੰਸਟਰਕਸ਼ਨ ਲੈ ਲਿਆ, ਲੈਣ ਤੋਂ ਬਾਅਦ ਦੋ ਸਾਲ ਬਾਅਦ ਜੇ ਫਰਜ਼ ਕਰੋ ਕੋਈ ਸੱਤ ਲੱਖ ਜਾਂ ਅੱਠ ਲੱਖ ਦਾ ਹੈਗਾ ਆ, ਅੱਠ ਲੱਖ ਦਾ ਪ੍ਰੋਜੈਕਟ ਹੈ, ਅਸੀਂ ਲੈ ਲਿਆ, ਸਾਡੀ ਮੋਰਗੇਜ ਅਪਰੂਵ ਹੋ ਗਈ, ਸਾਰਾ ਕੁਝ ਗੁੱਡ ਟੂ ਗੋ ਰਿਹਾ, ਸਾਰੇ ਪੇਪਰ ਜਿਵੇਂ ਇਹਨਾਂ ਨੇ ਕਿਹਾ ਆ, ਸਾਰਾ ਕੁਝ ਠੀਕ ਰਿਹਾ, ਬਟ ਅੱਗੇ ਜਾ ਕੇ ਉਹਦੀ ਮਾਰਕੀਟ ਹੀ ਘੱਟ ਹੋ ਗਈ ਹੈ, ਲੱਖ ਡਾਲਰ ਥੱਲੇ ਆ ਗਿਆ।
ਹਾਂਜੀ। ਹੂੰ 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 ਹੂੰ
ਹੁਣ ਲੱਖ ਡਾਲਰ ਬੰਦਾ ਅਖੀਰ ਦੇ ਵਿੱਚ ਜਾ ਕੇ ਦੋ ਤਿੰਨ ਸਾਲ ਬਾਅਦ ਜਾ ਕੇ ਕੱਢੂਗਾ ਕਿੱਥੋਂ?
ਹੂੰ, ਬਿਲਕੁਲ ਜੀ।
ਉੱਥੇ ਫਸ ਜਾਂਦਾ ਬੰਦਾ। ਮੇਨ ਲੋਕੀ ਫਸੇ ਹੀ ਇੱਥੇ ਆ।
ਇੱਥੇ ਮੈਨੂੰ ਲੱਗਦਾ ਨਾ ਵਿਪਨ, ਉਹਦੇ ਵਿੱਚ ਇਹ ਆ ਕਿ ਇੱਕ ਲੈਕ ਆਫ ਮੈਨੇਜਮੈਂਟ। ਆਪਾਂ ਨਾ ਇੱਕ ਇੱਕ ਮੈਂ ਬਾਰ-ਬਾਰ ਇਹੀ ਗੱਲ ਕਰਦੀ ਹੁੰਦੀ ਆ ਕਿ ਜਦੋਂ ਨਾ ਆਪਾਂ ਕੋਈ ਇਨਵੈਸਟਮੈਂਟ, ਦੇਖੋ, ਜਦੋਂ ਆਪਾਂ ਘਰ ਲੈਂਦੇ ਹਾਂ, ਇਹ ਬਿਜ਼ਨਸ ਆ ਇੱਕ ਤਰੀਕੇ ਦਾ, ਹਨਾ? ਐਂਡ ਜਦੋਂ ਜਦੋਂ ਵੀ ਆਪਾਂ ਕਦੇ ਕਿਸੇ ਬਿਜ਼ਨਸ ਦੇ ਵਿੱਚ ਜਾਂਦੇ ਹਾਂ, ਉਹਦੇ ਵਿੱਚ ਘਾਟਾ ਵੀ ਹੋ ਸਕਦਾ ਤੇ ਉਹਦੇ 'ਚ ਆਪਾਂ ਨੂੰ ਫਾਇਦਾ ਵੀ ਮਿਲ ਸਕਦਾ, ਹਨਾ, ਲੇਟਰ ਔਨ।
ਹੂੰ ਬਿਲਕੁਲ।
ਤੇ ਮੇਰੇ ਖਿਆਲ 'ਚ ਸਭ ਤੋਂ ਪਹਿਲਾਂ ਨਾ ਆਪਾਂ ਨੂੰ ਇਸ ਮਾਈਂਡ ਸੈਟ ਨਾਲ ਹਮੇਸ਼ਾ ਆਪਣੀ ਕੈਲਕੂਲੇਸ਼ਨਸ ਕਰਕੇ ਚੱਲਣਾ ਚਾਹੀਦਾ ਕਿ ਦੇਖੋ, ਮੈਂ ਇੰਨੇ ਕੁ ਮਨੀ ਲੂਜ਼ ਕਰਨ ਲਈ ਰੈਡੀ ਹਾਂ, ਜੇ ਮੈਂ ਇੰਨੀ ਲੂਜ਼ ਹੋ ਗਈ ਮੈਨੂੰ ਕੋਈ ਫਰਕ ਨਹੀਂ ਪੈਣਾ। ਤੇ ਜੇ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਈ ਲੋਕਾਂ ਨੇ ਪ੍ਰਾਇਮਰੀ ਰੈਜ਼ੀਡੈਂਸ ਵੀ ਆਪਣੇ ਲੂਜ਼ ਕੀਤੇ, ਉਹਦਾ ਰੀਜ਼ਨ ਇਹ ਸੀਗਾ ਕਿ ਦੇਖੋ, ਤੁਸੀਂ ਜਦੋਂ ਐਕੁਇਟੀ ਕਢਾ ਕੇ ਆਪਣੇ ਘਰ ਦੇ ਵਿੱਚੋਂ ਇਨਵੈਸਟਮੈਂਟ ਲਈ ਯੂਜ਼ ਕਰ ਰਹੇ ਹੋ ਨਾ, ਉਹ ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈਗੀ।
ਹੂੰ
ਉਹਦਾ ਆਪਾਂ ਨੂੰ ਵੀ ਪਤਾ ਕਿ ਜੇ ਮੰਨ ਲਓ ਮਾਰਕੀਟ ਜੇ ਅਪ ਜਾ ਰਹੀ ਹੈ ਤਾਂ ਉਹ ਡਾਊਨ ਵੀ ਜਾ ਸਕਦੀ ਹੈ। ਸੋ ਆਪਣੀ ਨਾ I think ਮੇਰੇ ਖਿਆਲ 'ਚ ਉਹ ਆਪਣੀਆਂ ਕੈਲਕੂਲੇਸ਼ਨਸ ਦੇ ਵਿੱਚ ਪ੍ਰੋਬਲਮ ਸੀਗੀ ਕਿ ਆਪਾਂ ਆਪਣੀ ਨਾ ਜਿਹੜਾ ਮਤਲਬ ਪੂਰੀ ਆਪਣੀ ਡਿਊ ਡਿਲੀਜੈਂਸ ਨਹੀਂ ਕੀਤੀ ਹੈਗੀ। ਉਹ ਇੱਕ ਉਹ ਮਾਰਕੀਟ ਹੀ ਇੱਦਾਂ ਦੀ ਸੀਗੀ ਕਿ ਜਦੋਂ ਜਿਹੜਾ ਵੀ ਕੋਈ ਗੱਲ ਕਰਦਾ ਸੀ, ਹਨਾ, ਉਹ ਸਿਰਫ ਰੀਅਲ ਅਸਟੇਟ ਦੀ ਗੱਲ ਹੀ ਕਰਦਾ ਸੀ ਤੇ ਅੱਜ ਮਤਲਬ ਇਹ ਘਰ ਲੱਗਿਆ, ਇਹਦੇ ਉੱਤੇ ਇੰਨੇ ਦੀ ਬਿਡ ਲੱਗੀ ਆ, ਅੱਜ ਅੱਠ ਦਾ ਲਾਇਆ ਸੀ, ਇਹੋ ਸਾਢੇ ਅੱਠ ਦਾ ਵਿਕ ਗਿਆ। ਲਾਈਕ you know ਉਹ ਇੱਕ ਤਰੀਕੇ ਦਾ ਨਾ ਟਾਈਮ ਇੱਦਾਂ ਦਾ ਆਇਆ ਵਾ ਸੀ ਤੇ ਸਾਰਿਆਂ ਨੂੰ ਇੱਦਾਂ ਲੱਗਦਾ ਸੀ ਕਿ ਮੈਂ ਕਿਤੇ ਪਿੱਛੇ ਨਾ ਰਹਿ ਜਾਵਾਂ, ਹਨਾ, ਵੀ ਮੇਰਾ ਕਿਤੇ ਮੇਰੇ ਮੇਰੇ ਫਰੈਂਡ ਨੇ ਜਾਂ ਮੇਰੇ ਬ੍ਰਦਰ ਨੇ ਮਤਲਬ ਪੈਸਾ ਬਣਾ ਲਿਆ, ਕਿਤੇ ਮੈਂ ਨਾ ਪਿੱਛੇ ਰਹਿ ਜਾਵਾਂ।
ਬਿਲਕੁਲ।
ਸੋ I think ਉਸ ਚੀਜ਼ ਨੇ ਵੀ ਲੋਕਾਂ ਦੇ ਮਾਈਂਡ ਸੈਟ ਨੂੰ ਕਾਫੀ ਇਫੈਕਟ ਕੀਤਾ ਸੀ ਇਸ ਚੀਜ਼ ਲਈ।
ਦੇਖੋ, ਮੋਸਟਲੀ ਲੋਕੀ ਜਿਹੜੇ ਹੈਗੇ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ, ਮੋਸਟਲੀ ਲੋਕਾਂ ਨੇ ਜਿਨ੍ਹਾਂ ਨੇ ਪੈਸਾ ਲੂਜ਼ ਕੀਤਾ ਨਾ, ਉਹਨਾਂ ਨੇ ਬੇਸਿਕ ਚੀਜ਼ਾਂ ਜਿਹੜੀਆਂ ਰੀਅਲ ਅਸਟੇਟ ਦੇ ਵਿੱਚ ਦੇਖੀਆਂ ਨਹੀਂ, ਜਾਂ ਇੱਕ ਭੇਡ ਚਾਲ ਦੇ ਮਗਰ, ਜਿੱਦਾਂ ਤੁਸੀਂ ਕਿਹਾ ਭੇਡ ਚਾਲ ਲੱਗੀ ਹੋਈ ਸੀ, ਉਹ ਉਹਨੇ ਲੈ ਲਈ, ਮੈਂ ਮਗਰ ਰਹਿ ਗਿਆ, ਰਾਈਟ, ਮੈਂ ਵੀ ਲੈ ਲਾਂ, ਰਾਈਟ।
ਸੋ ਹਾਂਜੀ।
ਬਟ ਇਹ ਹੈ ਕਿ ਜਦੋਂ ਉਹਨਾਂ ਨੇ ਲਈ ਸੀ ਉਹ ਦੋ ਲੱਖ ਜਾਂ ਲੱਖ ਥੱਲੇ ਸੀ ਰੇਟ, ਜਦੋਂ ਤੁਸੀਂ ਲਈ ਹੈ ਉਹ ਲੱਖ ਡੇਢ ਲੱਖ ਉੱਤੇ ਸੀ, ਰਾਈਟ।
ਉੱਪਰ ਆ, ਬਿਲਕੁਲ।
ਐਂਡ ਸਭ ਹਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਾਂ ਨੇ ਇਹੋ ਇਹੋ ਜਿਹੀ ਥਾਂ ਤੇ ਵੀ ਪ੍ਰਾਪਰਟੀਆਂ ਲੈ ਲਈਆਂ ਜਿੱਥੇ ਕਿ ਅਸੀਂ ਮੁਸ਼ਕਲ ਨਾਲ ਗਰਮੀਆਂ ਦੇ ਵਿੱਚ ਵੀ ਸਾਲ 'ਚ ਇੱਕ ਵਾਰ ਘੁੰਮਣ ਜਾਂਦੇ ਹੁੰਦੇ,
that's so true. ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ।
ਰਾਈਟ। ਉਹਦੇ ਕਰਕੇ ਦੇਖੋ, ਜਿੱਥੇ ਤੁਸੀਂ ਰੈਂਟ ਨਹੀਂ ਕੱਢ ਸਕਦੇ, ਤੁਸੀਂ ਮੋਰਗੇਜ ਕਿੱਥੋਂ ਕੱਢ ਲਓਗੇ?
ਹੂੰ ਹੁਣ ਦੇਖੋ ਤੁਸੀਂ,
ਲੋਕਾਂ ਨੇ ਇਹ ਬੇਸਿਕ ਚੀਜ਼ ਭੁੱਲ ਹੀ ਗਏ।
ਹਾਂਜੀ, ਹੁਣ ਤੁਸੀਂ ਦੇਖੋ ਵੀ ਜਿਹੜੀਆਂ ਉਹ ਵਸਾਗਾ ਬੀਚ ਤੇ ਜਾਂ ਫਿਰ ਉਧਰ ਨੂੰ ਹਨਾ ਪ੍ਰੋਪਰਟੀਜ਼ ਲਈਆਂ ਹੋਈਆਂ ਕਈ, ਆਹ ਨਾਇਗਰਾ ਫਾਲਸ ਵਾਲਾ ਏਰੀਆ ਟੱਪ ਕੇ। ਸੋ I don't know ਵੀ ਹੁਣ ਜੇ ਇੱਥੇ ਨਹੀਂ ਰੈਂਟ ਤੇ ਹੋ ਰਹੀ ਪ੍ਰਾਪਰਟੀ ਤਾਂ ਉੱਥੇ ਕਿੱਦਾਂ ਰੈਂਟ ਤੇ ਹੋਣੀ ਆ ਉਹ ਪ੍ਰਾਪਰਟੀ।
ਤੁਸੀਂ ਹੈਰਾਨ ਹੋਵੋਗੇ ਦੇਖ ਕੇ ਸੋਸ਼ਲ ਮੀਡੀਆ ਤੇ ਇਹੋ ਜਿਹੇ ਲੋਕੀ ਵੀ ਹੈਗੇ ਆ ਜਿਹੜੇ ਮੀਡੀਆ 'ਚ ਰੈਗੂਲਰਲੀ ਆਉਂਦੇ ਹੈਗੇ ਆ, you know ਸਾਰਾ ਇਵੈਂਟਸ ਵਰਗਾ ਆਰਗੇਨਾਈਜ਼ ਵੀ ਕਰਦੇ ਹੈਗੇ ਆ, ਕਈ ਲਾਇਰਸ ਵੀ ਹੈਗੇ ਆ ਚੰਗੇ, ਰਾਈਟ?
ਹਾਂਜੀ।
ਉਹਨਾਂ ਨੇ ਇਹੋ ਇਹੋ ਜਿਹੀ ਥਾਂ ਤੇ ਪ੍ਰਾਪਰਟੀਆਂ ਲੈ ਲਈਆਂ ਇਹ ਸੋਚ ਕੇ ਕਿ ਚਲੋ ਵੱਡੀ ਪ੍ਰਾਪਰਟੀ ਹੋ ਜਾਣੀ ਹੈ, ਬਰੈਂਪਟਨ ਤੋਂ ਅੱਧਾ ਪੌਣਾ ਘੰਟਾ, ਪੰਤਾਲੀ ਮਿੰਟ ਦੀ ਡਰਾਈਵ ਤੇ ਹੈਗੀ ਆ। ਉਹ ਇੰਨੀ ਪ੍ਰਾਪਰਟੀ ਜਿਹੜੀ ਹੈ ਕਿ ਉਸ ਟਾਈਮ ਮਹਿੰਗੀ ਲੈ ਲਈ, ਜਦੋਂ ਉਹਨਾਂ ਦੀ ਅਪਰੇਜ਼ਲ ਆਈ, ਦੋ ਦੋ ਲੱਖ ਛੱਡੋ, ਪੰਜ ਪੰਜ ਲੱਖ ਥੱਲੇ ਡਿੱਗ ਗਈਆਂ ਪ੍ਰਾਪਰਟੀਆਂ।
ਮੈਂ ਵੀ ਜਾਣਦੀ ਹਾਂ ਜੀ ਕਾਫੀ ਲੋਕਾਂ ਨੂੰ।
ਰਾਈਟ? ਤੇ ਦੂਜੀ ਸਭ ਤੋਂ ਵੱਡੀ ਗੱਲ, ਜੇ ਉਹ ਤੁਸੀਂ ਉਸ ਏਰੀਆ ਦੀ ਦੇਖੋ, ਜੇ ਆਪਾਂ ਕਹਿ ਦਿੰਦੇ ਵੀ ਉਹਨੇ ਪੈਸੇ ਪਾ ਤੇ ਇਨਵੈਸਟਰ ਬਣ ਗਿਆ, ਪੈਸੇ ਪਾਉਣ ਨਾਲ ਇਨਵੈਸਟਰ ਨਹੀਂ ਬਣਦਾ।
ਹਾਂਜੀ, ਹਾਂਜੀ। ਹੂੰ।
ਤੁਸੀਂ ਪਹਿਲਾਂ ਇਹ ਦੇਖੋ ਕਿ ਉੱਥੇ ਮੇਨ ਗੱਲ ਇਹ ਹੈ ਕਿ ਉੱਥੇ ਆਵਾਜਾਈ ਹੈ ਕੀ ਹੈ। ਤੁਸੀਂ ਬੱਸ ਨਾਲ ਜਾ ਸਕਦੇ ਹੋ, ਟ੍ਰੇਨ ਹੈਗੀ ਹੈ ਉੱਥੇ, ਹਸਪੀਟਲ ਹੈਗੇ ਆ, ਸ਼ਾਪਿੰਗ ਮਾਲ ਹੈਗੇ ਆ।
ਹੈਗੀ ਆ ਕਿ।
ਕੋਈ ਵੀ ਬੰਦਾ ਜੇ ਉੱਥੇ ਰਹਿਣ ਜਾਊਗਾ, ਉਹਨੂੰ ਬੇਸਿਕ ਫੈਸਿਲਿਟੀਜ਼ ਕੀ ਮਿਲ ਪਾ ਰਹੀਆਂ?
ਹਾਂਜੀ, ਉਹ ਤਾਂ ਉਹ ਤੇ ਮੈਨੂੰ ਲੱਗਦਾ ਲੋਕਾਂ ਨੇ ਉਹਨਾਂ ਚੀਜ਼ਾਂ ਨੂੰ ਤਾਂ ਦੇਖਿਆ ਹੀ ਨਹੀਂ।
ਉਹ ਹੈ ਹੀ ਨਹੀਂ ਉੱਥੇ।
ਦੇਖੋ, ਜਦੋਂ ਵੀ ਆਪਾਂ ਕੋਈ ਘਰ ਲੈਂਦੇ ਹਾਂ ਹਨਾ, ਹੁਣ ਆਪਾਂ ਬਾਏ ਕਰਦੇ ਹਾਂ ਜਾਂ ਕੋਈ ਫਸਟ ਟਾਈਮ ਹੋਮ ਬਾਇਰ ਆ, ਸਭ ਤੋਂ ਪਹਿਲੀ ਆਪਣੀ ਅ, ਜਦੋਂ ਆਪਾਂ ਬੈਠਦੇ ਹਾਂ ਕਿ ਬੱਚੇ ਛੋਟੇ ਆ ਜਿਹਦੇ ਹਨਾ, ਉਹ ਦੇਖਦਾ ਕਿ ਓਕੇ ਜੀ, ਕੋਈ ਸਕੂਲਸ ਹੈਗੇ ਆ ਆਸੇ-ਪਾਸੇ, ਵਧੀਆ ਸਕੂਲਸ ਹੈਗੇ ਆ, ਨਾਲ ਦੀ ਨਾਲ ਓਕੇ ਮੇਰਾ ਕੰਮ ਇੱਥੇ ਆ ਤੇ ਮੈਨੂੰ ਇੰਨੀ ਕੁ ਡਰਾਈਵ ਕਰਨੀ ਪਊ। I think ਆਹ ਵਾਲੀਆਂ ਚੀਜ਼ਾਂ ਤਾਂ ਲੋਕਾਂ ਨੇ ਨਜ਼ਰਅੰਦਾਜ਼ ਹੀ ਕਰਤੀਆਂ ਕਿ ਇਹਦੇ ਤੇ ਤਾਂ ਬਿਲਕੁਲ ਹੀ ਅ, ਪੁੱਛਿਆ ਹੀ ਨਹੀਂ ਕਿਸੇ ਨੇ ਇਸ ਚੀਜ਼ ਬਾਰੇ ਤਾਂ। ਬਸ ਇਹ ਸੀਗਾ ਕਿ ਘਰ ਬਣਿਆ ਉੱਥੇ ਇੰਨੇ ਸੌ ਸਕੁਅਰ ਫੀਟ ਆ ਤੇ ਇੰਨੇ ਦੀ, ਐਂਡ ਤੁਸੀਂ ਦੇਖੋ ਅ, ਐਡੀ ਐਡੀ ਦੂਰ ਘਰ ਬਣੇ ਆ ਐਂਡ ਉਹ ਉਹ ਅੱਠ ਲੱਖ ਤੇ ਕੋਈ ਛੋਟੀ ਜਿਹੀ ਵੈਲਿਊ ਸੀਗੀ, ਮਤਲਬ ਟਾਊਨ ਹੋਮ ਵੀ ਸੱਤ ਸੱਤ ਅੱਠ ਅੱਠ ਲੱਖ ਦੇ ਬਿਲਡਰ ਨੇ ਵਧੀਆ ਆਰਾਮ ਨਾਲ ਵੇਚਤੇ ਆ।
ਬਿਲਕੁਲ ਬਿਲਕੁਲ ਸਹੀ। ਹੁਣ ਦੇਖੋ, ਛੋਟਾ ਜਿਹਾ ਐਗਜ਼ਾਮਪਲ ਲੈਂਦੇ ਹਾਂ ਆਪਾਂ।
ਹੂੰ ਹੂੰ।
ਮੈਨੂੰ ਯਾਦ ਹੈ ਕਿ ਸਾਲ ਕੁ ਪਹਿਲਾਂ ਦੀ ਗੱਲ ਹੈ, ਸਾਲ ਡੇਢ ਸਾਲ ਪਹਿਲਾਂ ਦੀ, ਕਾਫੀ ਲੋਕਾਂ ਨੇ, ਕਾਫੀ ਰੀਅਲਟਰਸ ਨੇ ਪ੍ਰਮੋਟ ਕੀਤਾ, ਕੈਲਗਰੀ ਘਰ ਲੈ ਲਓ, ਤੁਸੀਂ ਰਹਿ ਜਾਓਗੇ, ਰੈਂਟ ਕੈਪ ਹੈ ਨਹੀਂ, ਏਦਾਂ ਕਰ ਲਓ, ਓਦਾਂ ਕਰ ਲਓ, ਰਾਈਟ?
ਹੂੰ ਹੂੰ।
ਉਹਦੇ ਨਾਲ ਕੀ ਹੋਇਆ ਕਿ ਦੇਖੋ, economy ਤਾਂ ਪਿਛਲੇ ਪੰਜ ਸਾਲ ਪੰਜ ਸਾਲ ਲਾ ਲਓ, ਦਸ ਸਾਲ ਲਾ ਲਓ, ਉੱਥੇ ਹੀ ਉਹ ਸਭ, ਕਿਉਂਕਿ ਓਬਵੀਅਸ ਜਿਹੀ ਗੱਲ ਹੈ, ਆਇਲ ਤੇ ਬੇਸਡ ਹੈ ਉਹ ਸਾਰਾ ਕੁਝ, ਰਾਈਟ?
ਹੂੰ ਹੂੰ।
ਜਿੰਨੇ ਲੋਕੀ ਗਏ ਆ, ਵਰਕ ਫਰੋਮ ਹੋਮ ਹੀ ਆ, ਪਰ ਉਹ ਜੌਬਸ ਦੀ ਉੱਥੇ ਹਜੇ ਵੀ ਕਮੀ, ਕਿਉਂਕਿ ਉੱਥੇ ਕੋਈ ਨਵਾਂ ਨਵੀਂ ਡਿਵੈਲਪਮੈਂਟ ਤਾਂ ਹੋ ਨਹੀਂ ਪਾ ਰਹੀ ਹੈਗੀ ਆ।
ਹਾਂਜੀ।
ਲੋਕਾਂ ਨੇ ਲੈ ਲੈ ਕੇ ਪ੍ਰਾਪਰਟੀਆਂ ਦੇ ਰੇਟ ਮਹਿੰਗੇ ਕਰਤੇ, ਜਿੱਥੇ ਪੰਜ ਲੱਖ ਦੀ ਉੱਥੇ ਅੱਠ ਲੱਖ ਦੀ ਹੋ ਗਈ, ਜਿੱਥੇ ਅੱਠ ਲੱਖ ਦੀ ਉੱਥੇ ਮਿਲੀਅਨ ਦੀ ਹੋ ਗਈ, ਰਾਈਟ? ਹੁਣ ਉਹਨਾਂ ਦੀ ਜਦੋਂ ਅਪਰੇਜ਼ਲ ਹੋਈ, ਹੁਣ ਸਿਟੀ ਨੇ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਉਹਨਾਂ ਨੇ ਆਪਣੀ ਅਪਰੇਜ਼ਲ ਦੇ ਹਿਸਾਬ ਨਾਲ ਜੇ ਪ੍ਰਾਪਰਟੀ ਦਾ ਰੇਟ ਉਹਨਾਂ ਦੇ ਅਕੋਰਡਿੰਗ ਵੱਧ ਗਿਆ ਤੇ ਉਹਨਾਂ ਨੇ ਟੈਕਸਿਸ ਵਧਾਉਣੇ ਹੀ ਵਧਾਉਣੇ ਹੈ।
ਹਾਂਜੀ।
ਹੁਣ ਉੱਥੇ ਇਹੋ ਜਿਹੀ ਸਿਚੁਏਸ਼ਨ ਆਈ ਹੋਈ ਹੈ ਕਿ ਲੋਕੀ ਰੋ ਰਹੇ ਹੈ ਕਿ ਸਾਡੀ ਸੱਠ ਪਰਸੈਂਟ ਜ਼ਿਆਦਾ ਟੈਕਸਿਸ ਵੱਧ ਚੁੱਕੇ ਘਰ ਦੇ।
ਹਾਂਜੀ ਹਾਂਜੀ। ਅ, ਜਿਹੜੀ ਕਿਹੜੀ ਕਿਹੜੀ?
ਉਹ ਕਹਿੰਦੇ ਵੀ ਇਹੋ ਜਿਹੇ ਘਰ ਦੀ ਜੇ ਮੈਂ ਅੱਜ ਮਾਰਕੀਟ 'ਚ ਵੇਚਣ ਜਾਵਾਂ, ਮੇਰਾ ਮਿਲੀਅਨ ਦਾ ਘਰ ਕਿਸੇ ਨੇ ਲੈਣਾ ਹੀ ਨਹੀਂ।
ਹਾਂਜੀ ਹਾਂਜੀ, ਅ- ਅ, ਇਹ ਮੈਨੂੰ ਲੱਗਦਾ ਕੈਲਗਰੀ ਦੇ ਵਿੱਚ ਵੀ ਪ੍ਰੋਬਲਮ ਆਈ ਹੈ ਇਹ ਹਨਾ, ਕੈਲਗਰੀ?
ਐਗਜ਼ੈਕਟਲੀ, ਮੈਂ ਇਹਦੇ ਤੇ ਵੀਡੀਓ ਵੀ ਬਣਾਈ ਹੈ ਆਪਣੇ ਇਹਦੇ ਟਿਕਟੌਕ ਤੇ, ਤੇ ਐਗਜ਼ੈਕਟਲੀ ਉਹ ਵੀਡੀਓ ਜਿਹੜੀ ਗੋਰੇ ਦੀ, ਲਿਟਲ ਗੋਰਾ ਆ, ਕਾਉਂਸਲਰ ਆ, ਪਲੱਸ ਜਿਹੜਾ ਟੈਕਸ ਅਸੈਸ ਕਰਦਾ, ਉਹ ਤਿੰਨਾਂ ਦੇ ਬਿਆਨ ਹੈਗੇ ਉਸ ਵੀਡੀਓ ਦੀ।
ਹੂੰ
ਮੈਂ ਕਲਿੱਪ ਵੀ ਪਾਈ ਹੋਈ ਹੈ ਕਿ ਵੀ ਉਹ ਗੋਰਾ ਵਿਚਾਰਾ ਕਹਿੰਦਾ, ਮੈਂ ਤੀਹ ਸਾਲਾਂ ਤੋਂ ਇੱਕੋ ਘਰ ਦੇ ਵਿੱਚ ਮੈਂ ਰਿਟਾਇਰ ਆ, ਮੇਰੀ ਇਨਕਮ ਕੈਪਡ ਆ, ਮੇਰੀ ਇਨਕਮ ਕੋਈ ਜ਼ਿਆਦਾ ਵਧੀ ਵੀ ਨਹੀਂ ਹੈਗੀ ਆ, ਮੈਂ ਤੀਹ ਸਾਲਾਂ ਤੋਂ ਇਸ ਘਰ 'ਚ ਰਹਿ ਰਹੀ ਹਾਂ, ਸੱਠ ਪਰਸੈਂਟ ਮੇਰਾ ਟੈਕਸ ਵੱਧ ਚੁੱਕਿਆ, ਮੇਰੇ ਤੋਂ ਅਫੋਰਡ ਨਹੀਂ ਹੋ ਰਿਹਾ।
ਹੂੰ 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 ਹੂੰ
ਸਤਾਈ ਸੌ ਤੋਂ ਜ਼ਿਆਦਾ ਲੋਕਾਂ ਨੇ ਆਲਰੇਡੀ ਰਿਕੁਐਸਟ ਕਰ ਚੁੱਕੇ ਸਿਟੀ ਨੂੰ ਕਿ ਸਾਡਾ ਟੈਕਸ ਘਟਾਇਆ ਜਾਵੇ, all of their application being rejected.
ਹਾਂਜੀ ਹਾਂਜੀ ਇਹ ਇਹ ਵੈਸੇ ਦੇਖੋ ਤੁਸੀਂ ਅ,
ਹੁਣ ਤੁਸੀਂ ਲਾਈਕ ਇੱਕ ਬੱਬਲ ਕ੍ਰੀਏਟ ਕਰਨ ਤੋਂ ਬਾਅਦ ਉਹ ਉਹ ਕੋਈ ਮਾਰਕੀਟ ਨਹੀਂ ਵਧੀ ਹੈ। ਜਦੋਂ ਇਨਵੈਸਟਰ, ਦੇਖੋ, ਡਿਮਾਂਡ ਤੇ ਸਪਲਾਈ ਹਮੇਸ਼ਾ ਇੱਕ ਬੇਸਿਕ economy ਦਾ ਰੂਲ ਆ। ਜਿੱਥੇ ਜੰਗਲਾਂ ਦੇ ਵਿੱਚ ਜ਼ਿਆਦਾ ਇਨਵੈਸਟਰ ਚਲੇ ਜਾਣਗੇ, ਓਬਵੀਅਸਲੀ ਗੱਲ, ਉਹਦੇ ਨਾਲ ਕੰਪੇਅਰ ਕਰਦੇ ਕਿ ਵੀ ਓਕੇ ਜੀ, ਆ ਇੰਨੇ ਦਾ ਵਿਕਿਆ, ਇੰਨੇ ਦਾ ਹੀ ਪ੍ਰਾਪਰਟੀ ਦਾ ਰੇਟ ਹੋਊਗਾ।
ਹਾਂਜੀ, ਮੈਂ ਨਾ ਤੁਸੀਂ ਤੁਸੀਂ ਬਲੀਵ ਕਰੋ, ਅ, ਮੈਂ ਕਾਫੀ ਅ, ਸਾਲਾਂ ਦੀ ਨਾ, ਜਦੋਂ ਮੈਂ ਨਵੀਂ ਨਵੀਂ ਰੀਅਲ ਏਸਟੇਟ ਦੇ ਵਿੱਚ ਆਈ ਹਾਂ, ਤੇ ਮੈਂ ਕਈ ਫਸਟ ਟਾਈਮ ਹੋਮ ਬਾਇਰਸ ਨਾਲ ਕੰਮ ਕੀਤਾ ਸਟਾਰਟਿੰਗ ਦੇ ਪਹਿਲੇ ਸਾਲ ਦੇ ਵਿੱਚ, ਤੇ ਮੈਂ ਗੁਐਲਫ ਦੇ ਵਿੱਚ ਕਈ ਪ੍ਰਾਪਰਟੀਆਂ ਲੈ ਕੇ ਅ, ਦਿੱਤੀਆਂ, ਤੇ ਤ- ਮੈਂ ਨਾ ਉਹਦੇ ਵਿੱਚੋਂ ਤਿੰਨ ਪ੍ਰਾਪਰਟੀਆਂ ਇੱਦਾਂ ਦੀਆਂ ਸੀ ਜਿਹੜੀ ਇੱਕੋ ਹੀ ਉੱਥੇ ਏਜੰਟ ਆ, ਉਹ ਗੋਰੀ ਆ, ਤੇ ਉਹ ਕ- ਉਹਨਾਂ ਦੀ ਟੀਮ ਬਣੀ ਹੋਈ ਆ, ਉਹ ਉਹਦੀਆਂ ਹੀ ਸੀ ਲਿਸਟਿੰਗਸ ਉਹ, ਹਨਾ। ਤੇ ਮੈਂ ਉਹ ਜਦੋਂ ਆਪਣੇ, ਦੇਖੋ, ਜਦੋਂ ਹਲੇ ਮੈਂ ਨਵੀਂ ਨਵੀਂ ਸੀ, ਮੈਂ ਵੀ ਆਸੇ-ਪਾਸੇ ਜਿਹੜੇ ਰੀਅਲਟਰਸ ਨੂੰ ਦੇਖਦੀ ਹੁੰਦੀ ਸੀ ਜਾਂ ਜਿਨ੍ਹਾਂ ਨਾਲ ਮੈਂ ਕੰਮ ਕਰਦੀ ਸੀ, ਬ੍ਰੋਕਰ, ਉਹਨਾਂ ਤੋਂ ਪੁੱਛਣਾ ਕਿ ਕੀ ਕਰਾਂ।
ਹੂੰ
ਸੋ ਆਪਣਾ ਪਹਿਲਾ ਕੰਮ ਹੁੰਦਾ ਕਿ ਆਪਾਂ ਪੁੱਛਣਾ ਏਜੰਟ ਨੂੰ ਕਾਲ ਕਰਕੇ, ਜੀ ਤੁਹਾਡੀ ਐਕਸਪੈਕਟੇਸ਼ਨਸ ਕੀ ਆ, ਹਨਾ। ਆ ਆਹੀ ਕਾਲ ਮਤਲਬ ਆਸੇ-ਪਾਸੇ ਤੋਂ ਜੋ ਸਿੱਖਿਆ ਸੀਗਾ।
ਹੂੰ
ਤੇ ਅ, ਜਦੋਂ ਮੈਂ ਉਹਨੂੰ ਕਾਲ ਕੀਤੀ ਤਾਂ ਉਹ ਮੈਨੂੰ ਕਹਿੰਦੀ ਵੀ ਦੇਖ ਰਮਨਪ੍ਰੀਤ, ਅ, ਮੇਰੀ ਜਿਹੜੀ ਲਿਸਟਿੰਗ ਪ੍ਰਾਈਸ ਹੁੰਦਾ ਨਾ, ਤੂੰ ਮੇਰੀਆਂ ਪਿਛਲੀਆਂ ਹੰਡਰਡ ਲਿਸਟਿੰਗਸ ਕੱਢ ਕੇ ਦੇਖ ਲਾ, ਮੇਰਾ ਲਿਸਟਿੰਗ ਪ੍ਰਾਈਸ ਤੇ ਜਿਹੜਾ ਮੇਰਾ ਸੋਲਡ ਪ੍ਰਾਈਸ ਹੁੰਦਾ anywhere from ninety eight percent to one o two ਜਾਂਦਾ ਪਰਸੈਂਟ। ਮਤਲਬ ਮੈਂ ਜਿਹੜੇ ਪ੍ਰਾਈਸ ਤੇ ਲਿਸਟ ਕਰਦੀ ਹੁੰਦੀ ਹਾਂ, ਜਾਂ ਤਾਂ ਉਹਦੇ ਤੋਂ ਦੋ ਪਰਸੈਂਟ ਉੱਪਰ ਲੱਗ ਮਿਲ ਜਾਂਦਾ ਮੈਨੂੰ ਜਾਂ ਫਿਰ ਦੋ ਪਰਸੈਂਟ ਘੱਟ ਮਿਲਦਾ ਹੁੰਦਾ। ਮਤਲਬ ਮੇਰੀਆਂ ਇੰਨੀਆਂ ਜੈਨੂਅਨ ਪ੍ਰਾਈਸ ਤੇ ਲਿਸਟ ਕੀਤੀ ਹੁੰਦੀ ਆ ਪ੍ਰਾਪਰਟੀ। ਸੋ ਉਹ ਉਹ ਮਤਲਬ ਜੋ ਮਾਰਕੀਟ 'ਚ ਕਹਿੰਦੀ ਮਿਲ ਰਿਹਾ।
ਹੂੰ।
ਕਈ ਵਾਰੀ ਜੇ ਮੇਰੇ ਕੋਲੇ ਇੱਕ ਤੋਂ ਜ਼ਿਆਦਾ ਆਫਰ ਹੈਗੀ ਆ ਤਾਂ ਮਤਲਬ ਇੰਨਾ ਕੁ ਅੱਪ ਚਲਾ ਜਾਂਦਾ, ਅਦਰਵਾਈਜ਼ ਇੰਨਾ ਰਹਿੰਦਾ ਜੇ ਕੋਈ ਘੱਟ ਆਫਰ ਹੈ। ਸੋ ਮੈਨੂੰ ਉੱਥੋਂ ਦੇਖੋ ਸਿੱਖਣ ਨੂੰ ਮਿਲਿਆ ਕਿ ਦੇਖੋ ਇਹਨਾਂ ਨੇ ਕਿੰਨਾ ਵਧੀਆ ਰੱਖਿਆ ਹੋਇਆ ਸੀ। ਤੇ ਉਸ ਤੋਂ ਬਾਅਦ ਅ, ਜਿਹੜਾ ਗੁਐਲਫ ਦੀ ਮਾਰਕੀਟ ਦੇ ਵਿੱਚ ਆਪਾਂ ਵੀ ਚਲੇ ਗਏ, ਤੇ ਉਸ ਤੋਂ ਬਾਅਦ ਉੱਥੇ ਵੀ ਉਹੀ ਹਾਲ ਕਿ ਆਪਾਂ ਪਹਿਲਾਂ ਲਿਸਟ ਥੋੜ੍ਹੇ ਤੇ ਕੀਤਾ, ਫਿਰ ਉਸ ਤੋਂ ਬਾਅਦ ਉਹਦੇ ਤੇ ਜਿੱਦਾਂ ਮਲਟੀਪਲ ਆਫਰ ਵਾਲੀ ਸਿਚੁਏਸ਼ਨ ਬਣੀ ਬਣੀ ਹਨਾ। ਸੋ ਆਹ ਚੀਜ਼ਾਂ ਹਾਂਜੀ, ਬਿਡਿੰਗ ਸਿਸਟਮ ਸ਼ੁਰੂ ਹੋ ਗਿਆ ਤੇ ਉਹਦੇ ਕਰਕੇ ਫਿਰ ਇਹੀ ਇਨਬੈਲੈਂਸ ਜਾਂ ਜਿਵੇਂ ਅਨਬੈਲੈਂਸ ਹੋ ਗਈ ਮਾਰਕੀਟ, ਉਹ ਪ੍ਰੋਪਰ ਨਹੀਂ ਰਿਹਾ।
ਬਿਡਿੰਗ ਸਿਸਟਮ ਸ਼ੁਰੂ ਹੋ ਗਿਆ ਫਿਰ ਉਸ। ਹੂੰ ਹੂੰ।
ਤੇ ਬਾਕੀ ਮੈਂ ਤੁਹਾਡੇ ਨਾਲ ਅਗਰੀ ਕਰਦੀ ਹਾਂ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ, ਹੁਣ ਕੈਲਗਰੀ ਦੀ ਮਾਰਕੀਟ ਦੇ ਵਿੱਚ ਜੋ ਵੀ ਹੋ ਰਿਹਾ, ਤੇ I think ਮੇਰੇ ਖਿਆਲ 'ਚ ਆਪਣੇ ਵੀ ਕਈ ਲੋਕ ਹੋਣੇ ਆ ਜਿਹੜੇ ਇੱਥੋਂ ਮੇਰੇ ਖਿਆਲ 'ਚ ਓਨਟੇਰੀਓ 'ਚੋਂ ਵੀ ਉੱਥੇ ਇਨਵੈਸਟ ਕੀਤਾ ਹੋਣਾ।
ਬਹੁਤ ਹੈ, ਬਹੁਤ। ਆਪਣੇ ਹੀ ਜ਼ਿਆਦਾ ਲੋਕਾਂ ਨੇ ਇਨਵੈਸਟ ਕੀਤਾ ਉੱਥੇ। ਜਦੋਂ ਇੱਥੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਘੜਾ ਜਿਹੜਾ ਆ ਭਰ ਗਿਆ, ਪਾਣੀ ਡੁੱਲਣ ਲੱਗ ਗਿਆ, ਤੇ ਹੁਣ ਚੱਲੋ ਜੀ ਕੈਲਗਰੀ ਚਲੇ ਜਾਓ।
ਹਾਂਜੀ। ਦੇਖੋ, ਇਹ ਵੀ ਬੜੀ ਅ- ਅ- ਅਜੀਬ ਹੀ ਗੱਲ ਹੁੰਦੀ ਆ, ਹਨਾ, ਜਦੋਂ ਨਾ ਮਤਲਬ ਇੱਦਾਂ ਪਾਸੇ ਪਾਸੇ ਇੱਕ ਮਾਹੌਲ ਬਣਿਆ ਹੁੰਦਾ ਕਿ ਜਦੋਂ ਸਾਰੇ ਜਾਣੇ, ਜਿੱਦਾਂ ਹੁਣ ਦੇਖੋ, ਜਿਵੇਂ ਹੁਣ ਦੀ ਗੱਲ ਆ ਕਿ ਹੁਣ ਆਪਾਂ ਜੇ ਫਸਟ ਟਾਈਮ ਹੋਮ ਬਾਇਰਸ ਨੂੰ ਕਹਿ ਵੀ ਦਈਏ, ਜਿਹਨੂੰ ਜ਼ਰੂਰਤ ਆ ਘਰ ਦੀ, I'm talking about people who really need house.